ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਧੁੰਦਾ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਦਾ ਨਾਮ ਆ ਜਗਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤਾਜ਼ੀ ਸੂਈ ਮੱਝ ਦਿਖਾਵਾਂਗੇ। ਡਿਟੇਲ ਆਪਾਂ ਸਾਰੀ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਪਾਂ ਵੀਰ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਠੀਕ ਠਾਕ ਹੋ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ ਜੀ।
ਬਾਈ ਜੀ, ਇੱਕ ਐਡਰੈਸ ਬੋਲ ਦਿਓ ਆਪਣਾ।
ਮੇਰਾ ਪਿੰਡ ਧੁੰਦਾ ਜੀ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ। ਹਾਂਜੀ, ਨਾਮ ਦੱਸ ਦਿਓ ਜੀ ਆਪਣਾ।
ਨਾਮ ਜਗਬੀਰ ਸਿੰਘ ਹੈ ਜੀ।
ਫੋਨ ਨੰਬਰ ਜੀ?
ਇਹ 8427 602729।
ਹਾਂਜੀ, ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਜੀ, ਜਿਹੜੀ ਮੱਝ ਆਪਾਂ ਸੇਲ ਕਰਨੀ ਆ, ਸੂਆ ਕਿੰਨਵਾਂ ਸੂਈ ਜੀ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਜੀ।
ਹਾਂਜੀ।
ਇਹ ਵੀ ਜੀ ਹਰਿਆਣੇ ਦੀ ਮੱਝ ਜਾਂਦੀ ਹੈ ਨਾ, ਹਰਿਆਣੇ ਚ ਲਿਆਂਦੀ ਜੀ?
ਇਹ ਪਤਾ ਨਹੀਂ ਜੀ, ਆਪਾਂ ਤਾਂ ਇੱਥੋਂ ਲਈ ਸੀਗੀ।
ਅੱਛਾ ਜੀ।
ਹਾਂਜੀ।
ਤੇ ਹੁਣ ਵੀਰ ਜੀ ਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ 22-23 ਦਿਨ ਹੋ ਗਏ ਜੀ ਅੱਜ।
ਬੱਚਾ ਕੀ ਦਿੱਤਾ ਨੇ?
ਬੱਚਾ ਕੱਟੀ ਹੈ ਜੀ ਮਗਰ।
ਕੱਟੀ ਹੈ ਮਗਰ, ਹੈ ਨਾ ਜੀ?
ਹਾਂਜੀ।
ਕੱਟੀ ਵੀ ਦੋਸਤੋ ਚੰਗੇ ਇੰਪੋਰਟਡ ਸੀਮਨ ਦੀ, ਪੂਰੀ ਜੈਡ ਬਲੈਕ ਚੈੱਕ ਕਰ ਲਓ।
ਹਾਂਜੀ, ਜੈਡ ਬਲੈਕ ਹੈ ਜੀ। ਹਾਂਜੀ।
ਇਹਦਾ ਬਾਈ ਜੀ ਪਤਾ ਕੋਈ ਰਿਕਾਰਡ ਕੱਟੀ ਦਾ, ਕਿਹੜੇ ਸੀਮਨ ਤੋਂ ਇਹ?
ਇਹ ਕੱਟੀ ਨਾ ਸਾਡੇ ਪਿੰਡ ਚੋਂ ਹੀ ਲਈ ਮੱਝ, ਨਾ ਮਾਲੀ ਲੈਂਦੇ ਆ ਨਾ ਹਰਿਆਣੇ ਚੋਂ, ਤੇ ਚੰਗੇ ਰਿਕਾਰਡ ਦਾ ਸੀ ਤੇ ਚੰਗੀ ਕੀਮਤ ਦੇ ਕੇ ਲਿਆਂਦਾ।
ਹਾਂਜੀ ਹਾਂਜੀ,
ਸਰਪੰਚ 250-300 ਕਿੱਲੇ ਦੇ ਮਾਲਕ ਆ, ਉਹਨਾਂ ਲਿਆਂਦਾ ਸੀਗਾ ਤੇ ਉਹਦੇ ਕੋਲੋਂ ਮਤਲਬ ਭਰਾਈ ਆਪਾਂ ਮੱਝ।
ਠੀਕ ਹੈ ਜੀ, ਠੀਕ ਹੈ ਜੀ। ਡਾਇਰੈਕਟ ਕ੍ਰਾਸ ਕਰਾਈ ਹੈ ਨਾ?
ਹਾਂਜੀ, ਡਾਇਰੈਕਟ ਕ੍ਰਾਸ।
ਠੀਕ ਹੈ ਜੀ। ਹੁਣ ਦੁੱਧ ਕਿੰਨਾ ਬਾਈ ਜੀ ਚਵਾਉਣ ਦੀ,
ਇਹ ਥੱਲੇ 18 ਕੁ ਲੀਟਰ ਦੇ ਲਗਭਗ ਹੈਗਾ ਜੀ ਹੁਣ ਜਿਹੜਾ ਚਵਾ ਦੇਣਾ।
ਜਿਹੜਾ ਹੁਣ ਆਪਾਂ ਜਿਹੜੀ ਚਵਾਉਣ ਦੀ ਹੈ ਨਾ?
ਹਾਂਜੀ
ਠੀਕ ਹੈ ਜੀ। ਤੇ ਇੱਕ ਵਾਰੀ ਬਾਈ ਜੀ ਤੋੜ ਕੇ ਦਿਖਾਈਏ, ਫਿਰ ਆਪਾਂ ਮੁੱਲ ਦਾ ਮੈਂਸ਼ਨ ਕਰਦੇ ਹਾਂ ਬਾਅਦ ਵਿੱਚ।
ਹਾਂਜੀ ਜੀ।
ਲਓ ਜੀ ਦੋਸਤੋ, ਮੱਝ ਦੀ ਖੂਬਸੂਰਤੀ ਚੈੱਕ ਕਰ ਲਿਓ। ਤੀਜਾ ਸੂਆ ਸੂਈ ਹੈ ਤੇ ਸੂਈ ਨੂੰ ਕੋਈ ਬਾਈ ਕਹਿੰਦਾ ਵੀ 20 ਕੁ ਦਿਨ ਦਾ ਟਾਈਮ ਹੋ ਗਿਆ। ਬੱਚਾ ਨੇ ਦੋਸਤੋ ਕੱਟੀ ਨੂੰ ਜਨਮ ਦਿੱਤਾ, ਕੱਟੀ ਵੀ ਬਹੁਤ ਸੋਹਣੇ ਸੀਮਨ ਦੀ ਹੈ। 18 ਲੀਟਰ ਮੌਕੇ ਦਾ ਦੁੱਧ ਜਿਹੜਾ ਚਵਾਉਣ ਡਈ ਆ। ਪਿੱਠ ਪੁੜਾ ਮੈਂਹ ਦਾ ਚੈੱਕ ਕਰ ਲਓ ਦੋਸਤੋ, ਥਣਾਂ ਦੀ ਕੁਆਲਿਟੀ ਵੇਖੋ ਜੀ। ਆਹ ਮੈਂਹ ਦੀ ਤੋਰ ਵੇਖੋ, ਮਸਤ ਪਹਿਲਵਾਨਾਂ ਵਰਗੀ ਚਾਲ ਵੇਖੋ, ਕਰੋ ਚੈੱਕ ਜੀ। ਵੀਡੀਓ ਬਣਾਉਣ ਦਾ ਟਾਈਮ ਦੋਸਤੋ ਥੋੜਾ ਜਿਹਾ ਅਸੀਂ ਲੇਟ ਹੋ ਗਏ ਹਾਂ। ਅੱਜ ਪਹਿਲੀ ਵਾਰ ਇਸ ਆਪਣੇ ਪਿੰਡ ਚ ਆਏ ਹਾਂ ਤੇ ਇਹਦਾ ਕਰਕੇ ਥੋੜਾ ਜਿਹਾ ਦੋਸਤੋ ਪੁੱਛ ਪੁਛਾ ਕੇ ਆਉਣਾ ਪਤਾ ਲੇਟ ਹੋ ਗਏ ਹਾਂ। ਇੱਕ ਇੱਥੇ ਲਾਈਟ ਦੀ ਥੋੜੀ ਜਿਹੀ ਪ੍ਰੋਬਲਮ ਆ, ਲਾਈਟ ਹੈ ਨਹੀਂਗੀ। ਆਹ ਮੈਂਹ ਦੀ ਪਿੱਠ ਪੁੜੇ ਦੀ ਚੌੜਾਈ ਚੈੱਕ ਕਰੋ ਜੀ। ਬਾਈ ਜੀ ਕਿਰਾਂ ਇੱਕ ਗੇੜਾ ਹੋਰ ਕਢਾ ਦਿਓ ਉਹਦਾ।
ਹਾਂਜੀ।
ਆ ਲਓ ਜੀ, 18 ਲੀਟਰ ਦੁੱਧ ਦੋਸਤੋ ਹੁਣ ਮੌਕੇ ਦਾ ਚੋਣ ਡਈ ਹੈ। ਮੱਝ ਦੀ ਸ਼ਾਈਨਿੰਗ ਇੱਕ ਚੈੱਕ ਕਰੋ। ਆ ਲਓ ਜੀ, ਕਰੋ ਜੀ ਦੋਸਤੋ, ਮੈਂਹ ਵੇਖੋ ਬਿਲਕੁਲ ਕਾਗਜ਼ ਵਰਗੀ ਪਤਲੀ ਚਮੜੀ, ਸਿੰਗਲ ਹੱਡੀ ਦੀ ਮੱਝ, ਇਹਦੀ ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਵੇਖ ਲਓ। ਆ ਲਓ ਜੀ, ਲਓ ਦੋਸਤੋ, HF Gama ਵਰਗਾ ਇਹਦਾ ਜਿਹੜਾ ਆਰਡਰ ਕਰਮ ਵਾਲੀ ਨੇ ਤਿਆਰ ਕੀਤਾ, ਬਹੁਤ ਸੋਹਣਾ। ਬਾਈ ਜੀ, ਧਾਰਾਂ ਧੂਰਾਂ ਚਾਰੇ ਥਾਂ 'ਚ ਬਰਾਬਰ ਆਉਂਦੀਆਂ ਜੀ?
ਬਿਲਕੁਲ ਜੀ, ਬਰਾਬਰ ਹੈ ਜੀ।
ਲਓ ਦੋਸਤੋ ਜੀ, ਬੈਕ ਸਾਈਡ ਵੇਖੋ, ਸੂ ਤੱਕ ਆਰਡਰ ਲੱਗਾ ਜੀ। ਤੇ ਇਦੋਂ ਦੋਸਤੋ ਮੂਹਰਲੇ ਪਾਸੇ ਵੇਖ ਲਓ ਤੇ ਧੁੰਨ ਤੱਕ।
ਚਵਾਈ ਵੀ ਇਹਦੀ ਇਦਾਂ ਜੀ, ਇੱਕ ਰਾਂ ਧਾਰ ਮਾਰ ਕੇ ਛੱਡ ਦਈਏ, 2 ਮਿੰਟ ਤੱਕ ਧਾਰ ਚੋਂਦੀ ਰਹਿੰਦੀ ਆਪੇ।
ਠੀਕ ਹੈ ਜੀ, ਮਤਲਬ ਮਸਤ ਚੁਆਈ ਹੈ ਨਾ।
ਹਾਂਜੀ, ਬਹੁਤ ਜ਼ਿਆਦਾ ਪੋਲੀ ਹੈ ਜੀ। ਸਾਡੇ ਬੱਚੇ ਹੀ ਚੋ ਲੈਂਦੇ ਆ ਜੀ, ਜਨਾਨੀਆਂ ਚੋਂਦੀਆਂ ਜ਼ਿਆਦਾ।
ਠੀਕ ਹੈ ਜੀ, ਠੀਕ ਹੈ ਜੀ। ਆਹ ਦੋਸਤੋ ਕੱਟੀ ਦੀ ਇੱਕ ਚੈੱਕ ਕਰੋ, ਬਹੁਤ ਸੋਹਣਾ ਸੀਮਨ ਕੱਟੀ ਦਾ ਵੀ ਲੱਗਾ ਜਿਹੜਾ। ਲਓ ਜੀ ਬਾਈ ਜੀ, ਕਿੰਨਾ ਕੁ ਦਾ ਮੁੱਲ ਕਰਨਾ?
ਇਹਦਾ ਮੁੱਲ ਜੀ ਆਪਾਂ ਕਰਨ ਨੂੰ ਤੇ ਭਾਵੇਂ ਹਰਿਆਣੇ ਚੋਂ ਆਉਂਦੀ ਤੇ ਇਹਦਾ ਭਾਵੇਂ ਜਿੰਨਾ ਮਰਜ਼ੀ ਕਰ ਦਿੰਦੇ, ਤੇ ਹੁਣ 1.80 ਆਪਾਂ ਜਿਹੜਾ ਫਿਕਸ ਪ੍ਰਾਈਸ ਜੀ ਇੱਕ ਹਿਸਾਬ ਦਾ।
ਹਾਂਜੀ, 1,80,000 ਰੁਪਇਆ ਜਿਹੜਾ ਦੇਣ ਲੈਣੀ ਹੈ ਨਾ ਜੀ।
ਹਾਂਜੀ, ਤੇ ਆਪਾਂ ਮੌਕੇ ਤੇ ਕਰ ਦਾਂਗੇ ਥੋੜਾ ਬਹੁਤਾ ਮਾਨ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਦੇਖੋ ਜੀ, ਮੁੱਲ ਦੁੱਧ ਦੇ ਹਿਸਾਬ ਨਾਲ ਜੇ ਬਾਈ ਨੇ ਰੱਖਿਆ ਤੇ 1,80,000 ਰੁਪਇਆ ਰੇਟ ਰੱਖਿਆ ਵਾ, ਜਿਹੜਾ 18 ਲੀਟਰ ਮੱਝ ਦੁੱਧ ਚਵਾਉਂਦੀ ਹੈ ਤੇ ਇਹਦੇ ਮਗਰ ਜਿਹੜਾ ਬੱਚਾ ਵੀ ਹੈ, ਕੱਟੀ ਬਹੁਤ ਸੋਹਣੀ ਹੈ। ਵੈਸੇ ਮੁੱਲ ਦੀ ਗੱਲ ਕਰ ਲਈ ਤੇ ਮੁੱਲ ਬਿਲਕੁਲ ਜਾਇਜ਼ ਹੀ ਹੈ। ਬਾਕੀ ਦੋਸਤੋ ਤੁਸੀਂ ਆਪਣੀ ਸੋਚ ਸਮਝ ਦੇ ਨਾਲ ਪਸ਼ੂ ਖਰੀਦਣਾ ਹੁੰਦਾ। ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ, ਚਾਰੇ ਨਿਖੜਵੇਂ ਥਣ, ਗੈਪ ਦੇ ਵਿੱਚ ਕੋਈ ਫੋਟ ਛਾਂਗੜੀ ਦੇ ਨਾਲ। ਲਓ ਜੀ, ਕਰੋ ਜੀ ਚੈੱਕ, ਬੈਕ ਸਾਈਡ ਇੱਕ ਵਾਰ ਫੇਰ ਦਿਖਾ ਦਿੰਦਾ, ਵੇਖੋ ਜੀ। ਆਹ ਲਓ ਜੀ, ਕਰੋ ਥਣਾਂ ਦੀ ਕੁਆਲਿਟੀ ਚੈੱਕ। ਅੱਛਾ ਬਾਈ ਜੀ, ਧਾਰਾਂ ਚਾਰੇ ਥਣਾਂ 'ਚ ਬਰਾਬਰ ਆਉਂਦੀਆਂ ਨੇ, ਕੋਈ ਭੂਰ ਛਟਾ ਕੋਈ ਥਣਾਂ ਦੀ ਵੱਧ ਘੱਟ ਨਹੀਂ ਹੈਗੀ।
ਹਾਂਜੀ, ਬਿਲਕੁਲ ਬਰਾਬਰ। ਨਾ ਜੀ, ਕਿਸੇ ਆਪਾਂ ਅੱਖਾਂ ਦੇ ਧਾਰ ਕੱਢ ਕੇ ਵਿਖਾਣਗੇ।
ਠੀਕ ਹੈ ਜੀ, ਬੱਚਾ ਛੱਡ ਕੇ ਮਾੜਾ ਜਿਹਾ ਵਿਖਾਈ ਦਈਏ ਜੀ।
ਹਾਂਜੀ,
ਲਓ ਜੀ, ਚਵਾਈ ਜਿਹੜੀ ਦੋਸਤੋ ਵੀਡੀਓ ਦੇ ਵਿੱਚ ਹੀ ਬਾਈ ਜੀ ਕਹਿੰਦੇ ਕਰਵਾ ਦਿੰਦੇ ਆਪਾਂ, ਨਾਲੇ ਤੁਹਾਨੂੰ ਪਤਾ ਲੱਗ ਜੂਗਾ ਵੀ ਦੁੱਧ ਕਿੱਦਾਂ ਦਾ ਚਵਾਉਂਦੀ ਹੈ। ਦੋ ਮੱਝਾਂ ਦੋਸਤੋ ਮਿਲਦੀਆਂ ਜੇ, ਕੱਟੀ ਵੀ ਬਹੁਤ ਚੰਗੇ ਸੀਮਨ ਦੀ ਹੈ, ਕੋਈ ਵੀਰ ਚੰਗੇ ਸ਼ੌਂਕ ਨਾਲ ਸਾਂਭ ਲੂਗਾ ਤੇ ਦੋਸਤੋ ਇਹ ਸਾਲ ਡੇਢ ਸਾਲ ਦੇ ਵਿੱਚ ਬੱਚਾ ਜਿਹੜਾ ਬਿਲਕੁਲ ਤਿਆਰ ਹੋ ਜਾਂਦਾ। ਆਹ ਲਓ ਦੋਸਤੋ ਚੈੱਕ ਕਰੋ, ਮਸਤ ਖਲੋਤੀ ਜੇ ਮੱਝ ਐਨ ਬਿਲਕੁਲ। ਲਓ ਦੋਸਤੋ, ਮੱਝ ਪਸਮਾਈ ਐਨ ਬਿਲਕੁਲ।
ਇਹ ਕਟਾ ਕਟੀ ਨਾ ਵੀ ਛੱਡੀਏ ਨਾ ਜੀ ਤੇ ਧਾਰ ਤੇ ਮਿਲ ਪੈਂਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਜੀ ਮੈਂ ਫੈਕਟਰੀ ਜਾਂਦਾ ਵਾਂ, ਕਿਸੇ ਵੇਲੇ ਦੁਪਹਿਰੇ ਚੋ ਕੇ ਰਾਤ ਨੂੰ 12 ਵਜੇ ਫੇਰ 4 ਡੰਗ ਵੀ ਚੋ ਲਈਦੀ ਹੈ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ
ਦੋਸਤੋ ਸੁਭਾਅ ਦਾ ਬਿਲਕੁਲ ਗਾਵਾਂ ਵਰਗਾ ਹੈ, ਠੰਡਾ ਸੀਲ ਬਿਲਕੁਲ। ਬਾਲਟੀ ਬਾਈ ਜੀ ਮਾੜੀ ਜਿਹੀ ਖਾਲੀ ਦਿਖਾ ਦਿਓ।
ਹਾਂਜੀ,
ਲਓ ਜੀ, ਚੈੱਕ ਕਰ ਲਓ। ਠੀਕ ਹੈ ਜੀ, ਕਰੋ ਸ਼ੁਰੂ ਜੀ।
ਆ ਵੇਖੇ ਗਾੜ ਦੇ ਥਣਾਂ ਦੀ ਕਰਾ ਦਈਏ ਪਹਿਲਾਂ,
ਹਾਂਜੀ ਹਾਂਜੀ ਹਾਂਜੀ
ਮਗਲੇ ਥਣਾਂ ਦੀ ਕਰਾ ਦਈਏ।
ਹਾਂਜੀ, ਮਗਲੇ ਥਣਾਂ ਦੀ ਬਾਤ। ਲਓ ਦੋਸਤੋ ਵੇਖੋ ਧਾਰ, ਬਹੁਤ ਮੋਟੀ ਧਾਰ।
ਆਹ ਛੱਡ ਦਈਦਾ ਨਾ, ਵੇਖੋ ਚੋਂਦਾ ਨਹੀਂ ਦਾ।
ਹਾਂਜੀ ਹਾਂਜੀ, ਆਪਣੇ ਆਪ ਹੀ ਧਾਰਾਂ ਦੋਸਤੋ ਨਿਕਲਦੀ ਹੈ।
ਆ ਵੇਖੋ, ਇੰਨੀ ਪੋਲੀ ਹੈ ਜੀ।
ਲਓ ਜੀ, ਕਰੋ ਚੈੱਕ। ਹਾਂਜੀ, ਠੀਕ ਹੈ ਜੀ।
ਹਾਂਜੀ,
ਚਲੋ ਭਾਜੀ ਸਾਰੀ।
ਕੱਟੀ ਵੀ ਦੋਸਤੋ ਬਹੁਤ ਸੋਹਣੀ ਹੈ।
ਧਾਰ ਬਹੁਤ ਮੋਟੀ ਹੈ ਜੀ ਆਹ।
ਹਾਂਜੀ ਹਾਂਜੀ, ਧਾਰ ਤਾਂ ਦੋਸਤੋ ਬਹੁਤ ਮੋਟੀ, ਵੇਖੋ ਮੱਛੀ ਮੋਟਰ ਆ ਗਈ ਧਾਰ ਜੇ ਕਰੋ ਚੈੱਕ। ਡਰਦੀ ਹੈ ਥੋੜਾ ਜਿਹਾ, ਕੋਈ ਗੱਲ ਨਹੀਂ ਬਾਈ ਜੀ, ਮੈਂ ਥੋੜਾ ਦੂਰ ਹਾਂ ਕੋਈ 2-3 ਮਿੰਟ। ਚਵਾਈ ਦੋਸਤੋ ਚੈੱਕ ਕਰ ਲਓ, ਥੋੜਾ ਜਿਹਾ ਪਸ਼ੂ ਨੂੰ ਡਰਦਾ ਕਈ ਵਾਰ ਉੱਪਰੇ ਬੰਦੇ ਤੋਂ, ਇਸ ਕਰਕੇ ਮੈਂ ਜ਼ਿਆਦਾ ਲਾਗੇ ਨਹੀਂ ਗਾ ਜਾਂਦਾ। ਦੁੱਧ ਬਾਈ ਜੀ ਚੋਣ ਡਿਆ, ਮਸਤ ਖਲੋਤੀ ਹੈ। 18 ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੈ ਜੀ, 9 ਲੀਟਰ ਇੱਕ ਟਾਈਮ ਦਾ ਚੋਂਦੀ ਜੀ। ਬਹੁਤ ਸੋਹਣਾ ਕੱਦ ਕਰ ਦੋਸਤੋ, ਬਿਲਕੁਲ ਬਰੀਕ ਚਮੜੀ ਦੀ ਮੱਝ। ਇੱਕ ਟਾਈਮ ਦੀ ਚਵਾਈ ਦੋਸਤੋ ਹੋ ਗਈ ਹੈ ਵੀਡੀਓ ਦੇ ਵਿੱਚ, ਇੱਕ ਟਾਈਮ ਦੀ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲਿਓ। ਤਰੀਕ ਅੱਜ ਹੈਗੀ ਜੀ 24 ਨਵੰਬਰ ਨੂੰ ਆਪਾਂ ਵੀਡੀਓ ਕਵਰਿੰਗ ਕਰਨ ਡਏ।
ਚਵਾਈ ਦੋਸਤੋ ਹੋ ਚੱਲੀ ਆ। ਵੀਰਾਂ ਨੂੰ ਬੇਨਤੀ ਆ ਵੀ ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਦੋਸਤੋ ਆਪਣੀ ਫੇਸਬੁੱਕ ਤੇ ਇੰਸਟਾਗ੍ਰਾਮ ਚੈਨਲ ਤੇ ਵੀ ਚੱਲਦੀ ਆ, ਉਸ ਚੈਨਲ ਨੂੰ ਵੀ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਸੋਹਣੀ ਚਵਾਈ ਹੈ ਦੋਸਤੋ ਮੱਝ ਦੀ। ਦੁੱਧ ਤੁਹਾਨੂੰ ਵਿਖਾ ਦਿੰਦੇ, ਚੋ ਕੇ ਲਿਆਉਂਦਾ ਬਾਈ ਤੇ। ਲਓ ਜੀ,
ਇਹ 19 ਕੁ ਲੀਟਰ ਦੀ ਬਾਲਟੀ ਹੈ ਜੀ।
ਠੀਕ ਹੈ ਜੀ। ਲਓ ਦੋਸਤੋ, 19 ਲੀਟਰ ਦੀ ਬਾਲਟੀ ਚੈੱਕ ਕਰ ਲਓ।
ਹਾਂਜੀ, ਤੇ ਜੇ ਤੁਸੀਂ ਆਪਣਾ ਲੀਟਰ ਬਣਾਉਣੇ ਤੇ ਬਣਾ ਦਿਓ।
ਨਹੀਂ, ਕੋਈ ਗੱਲ ਨਹੀਂ ਬਾਈ ਜੀ।
ਹਾਂਜੀ।
ਪਸੰਦ ਜਿਹੜੇ ਵੀਰ ਨੂੰ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚਲਾ ਦੂੰਗਾ। ਇੱਕ ਵਾਰੀ ਦੋਸਤੋ ਤੁਹਾਨੂੰ ਚੋਈ ਚੋਈ ਮੈਂ ਤੁਹਾਨੂੰ ਆਪ ਵਿਖਾ ਦੇਣਾ ਹੈ।
ਹਾਂਜੀ, ਕੱਟੀ ਨੂੰ ਕੋਈ ਗੱਲ ਨਹੀਂ, ਇਹਨੇ ਹੋਰ ਲਾ ਆਉਂਦੀ ਹੁੰਦੀ ਮਗਰੋਂ ਦੋਕੇ।
ਆ ਲਓ ਜੀ, ਕਰੋ ਜੀ ਚੈੱਕ ਦੋਸਤੋ। ਕੱਟੀ ਆ ਮਗਰ ਬੱਚਾ ਦੇ, ਬਹੁਤ ਸੋਹਣੀ ਕੱਟੀ, ਬਹੁਤ ਸੋਹਣੇ ਚੰਗੇ ਸੀਮਨ ਦੀ, ਪੂਰੀ ਜੈਡ ਬਲੈਕ ਜੇ ਕੱਟੀ। ਤੇ ਮੈਂਹ ਦੀ ਫੇਸ ਕੁਆਲਿਟੀ ਕਰਾਂ ਚੈੱਕ ਕਰ ਲਓ।
ਦੁੱਧ ਕਰ ਦੇਣਾ ਕੋਈ ਨਹੀਂ, ਦੁੱਧ ਕਰ ਦੇਣਾ।
ਬਿਲਕੁਲ ਦੋਸਤੋ ਰਿੰਗ ਸਿੰਗ ਨਿੱਕਾ ਨਿੱਕਾ।
ਤਾਂ ਖਾਲੀ ਕਰ ਦਿੰਦੀ ਹਵਾਨਾ ਉਸੇ ਵੇਲੇ ਹੀ। ਸਵੇਰੇ ਮੈਂ ਆਇਆ ਰਾਤ ਦੀ ਡਿਊਟੀ ਕਰਕੇ 7:30 ਚ ਹੋਈ ਸੀਗੀ ਜੀ, ਤੇ ਹੁਣ ਟਾਈਮ ਅਜੇ ਆਪਾਂ ਘੰਟਾ ਡੇਢ ਘੰਟਾ ਪਹਿਲਾਂ ਚੋਈ ਹੈ।
ਲਓ ਜੀ, ਠੀਕ ਹੈ ਜੀ। ਆ ਲਓ ਜੀ, ਚੈੱਕ ਕਰ ਲਓ ਜੀ ਦੋਸਤੋ, ਐਨ ਬਿਲਕੁਲ ਆਰਡਰ ਜਿਹੜਾ ਸਾਰਾ ਐਨ ਨਿਚੋੜ ਗਈ ਹੈ। ਦੇਖੋ ਜੀ, 1,80,000 ਰੁਪਈਆ ਡਿਮਾਂਡ ਰੱਖੀ ਗਈ ਹੈ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਵੀਰ ਨਾਲ ਫੋਨ ਤੇ ਕਰਕੇ ਗੱਲਬਾਤ ਤੁਸੀਂ ਇਹ ਮੱਝ ਦੀ ਡਿਟੇਲ ਵੱਧ ਲੈ ਸਕਦੇ ਜੇ, ਖਰੀਦ ਸਕਦੇ ਜੇ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਧੁੰਦਾ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਜਗਦੀਪ ਸਿੰਘ ਹੈ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ।
8427 60 27 29।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ, ਇੱਕ ਕੱਟਾ ਵਿਖਾ ਦੀ ਮਾੜਾ ਪਿੰਡ ਦੇ।
ਆਹ ਲਓ ਦੋਸਤੋ, ਇੱਕ ਵੀਰ ਦੇ ਕੋਲ ਮਾਲੀ ਆ। ਇਹ ਵੀ ਦੋਸਤੋ ਕੁਝ ਨੀਲੀ ਰਾਵੀ ਦੇ ਵਿੱਚ ਆਉਂਦਾ ਮਾਲੀ, ਪਰ ਪਿਓਰ ਨੀਲੀ ਰਾਵੀ ਚ ਨਹੀਂ ਹੈ ਨਾ।
ਹਾਂਜੀ, ਨਹੀਂ ਪਿਓਰ ਨਹੀਂ ਗਾ ਜੀ।
ਹਾਂ, ਕ੍ਰੋਸ ਅੰਗ ਰੱਖਦਾ ਜੇ ਨੀਲੀ ਰਾਵੀ ਦਾ। ਇਹਦੀ ਬਾਈ ਜੀ ਕਿੰਨੀ ਏਜ ਹੋ ਗਈ?
ਇਹਦੀ 15 ਮਹੀਨੇ ਆ ਜੀ, ਬਿਲਕੁਲ ਪਿਓਰ 15 ਮਹੀਨੇ।
15 ਮਹੀਨੇ, ਯਾਨੀ ਕਿ 1 ਸਾਲ ਤੇ 3 ਮਹੀਨੇ ਦੀ ਉਮਰ ਇਹਦੀ, ਹੈ ਨਾ ਜੀ?
ਹਾਂ, 1 ਸਾਲ 3 ਮਹੀਨੇ ਦਾ ਜੀ। ਇਹਦੀ ਮਾਂ ਥੱਲੇ ਜੀ 20 ਲੀਟਰ ਦੁੱਧ ਸੀਗਾ।
ਹਾਂ, ਠੀਕ ਹੈ ਜੀ। 20 ਲੀਟਰ ਦੁੱਧ ਇਹਦਾ ਮਦਰ ਮਿਲਕ ਰਿਕਾਰਡ ਦੋਸਤੋ।
ਹਾਂਜੀ, ਉਹ ਪੈਸੇ ਚੰਗੇ ਮਿਲੇ ਸਾਨੂੰ ਕਰਕੇ ਵੇਚਤੀ ਜੀ।
ਠੀਕ ਹੈ ਜੀ ਦੋਸਤੋ, ਟੈਸਟੀਕਲ ਚੈੱਕ ਕਰ ਲਓ, ਬਿਲਕੁਲ ਦੋਵੇਂ ਬਰਾਬਰ ਦੇ, ਨਿੱਕਾ ਨਿੱਕਾ ਸਿੰਗ, ਅੱਖਾਂ ਦੋਵੇਂ ਬਿੱਲੀਆਂ ਬਣ ਗਈਆਂ। ਅੱਛਾ ਬਾਈ ਜੀ, ਇਹਦਾ ਕਿੰਨਾ ਕੁ ਮੁੱਲ ਕਰ ਦੇਣਾ?
ਇਹਦਾ ਆਪਾਂ ਵੀਰ ਜੀ ਫਿਕਸ ਹੀ ਕਰ ਦਈਏ, 28,000 ਦੇ ਲਗਭਗ ਦੇ ਦਾਂਗੇ।
28,000 ਰੁਪਈਆ।
ਹਾਂਜੀ।
ਮਾਨਤਾਨ ਹੋ ਸਕਦਾ ਜੀ ਉਹ 'ਚ?
ਹਾਂਜੀ, ਕਰ ਦਾਂਗੇ।
ਕਿੰਨਾ ਕੁ ਮਾਨਤਾਨ ਹੋ ਜਾਊਗਾ? ਮਾਲੀ ਦਾ ਆਪਾਂ ਮਾਨਤਾਨ ਵੀਡੀਓ 'ਚ ਕਰ ਦੇਣਾ।
ਇਹਦਾ ਫਿਰ ਕੋਈ ਨਹੀਂ, 25,000 ਦਾ ਕਰ ਦਾਂਗੇ ਜੀ।
25,000 ਜੀ, ਠੀਕ ਹੈ ਜੀ।
ਹਾਂਜੀ।
28,000 ਰੁਪਈਆ ਦੋਸਤੋ ਡਿਮਾਂਡ ਹੈ ਤੇ 25,000 ਦੇ ਵਿੱਚੋਂ ਬਾਈ ਕਹਿੰਦਾ ਬਈ ਆਏਗਾ ਤਾਂ ਮਾਨਤਾਨ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਆ ਲਓ ਜੀ, ਚੈੱਕ ਕਰ ਲਓ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।